ਸੇਵਾ ਲਾਈ ਹੈ, ਸੇਵਾ ਕਰਾਂਗੇ, ਲੰਗਰ 'ਚ ਵੀ ਸੇਵਾ ਕਰਾਂਗੇ, ਭਾਂਡਿਆਂ ਦੀ ਵੀ ਸੇਵਾ ਕਰਾਂਗੇ, ਜੁੱਤਿਆਂ 'ਚ ਵੀ ਸੇਵਾ ਕਰਾਂਗੇ, ਸਾਰੀ ਸੇਵਾ ਪੂਰੀ ਕਰਾਂਗੇ। ਗੁਰੂ ਘਰ ਦੇ ਵਿੱਚ ਸੇਵਾ ਕਰਨੀ, ਗੁਰੂ ਘਰ ਦੇ ਵਿੱਚ ਤਾਂ ਆ ਕੇ ਤੁਸੀਂ ਆਪਣੇ ਆਪ ਹੀ ਗੁਰੂ ਬਖਸ਼ਿਸ਼ ਕਰਦਾ, ਸੱਚੇ ਪਾਤਸ਼ਾਹ ਬਖਸ਼ਿਸ਼ ਕਰਦਾ। ਦੇਖੋ, ਇਹ ਆਪਾਂ ਕਿੰਤੂ ਪ੍ਰੰਤੂ ਕਰੀਏ, ਉਹ ਸੰਸਥਾ ਤੇ ਕਰੀਏ ਜਿਹੜੀ ਸਾਡੀ ਸਿੱਖਾਂ ਦੀ ਸਭ ਤੋਂ ਸੁਪਰੀਮ ਤਾਕਤ ਹੈ।
ਅੱਛਾ, ਇੱਕ ਵਲਟੋਹਾ ਸਾਹਿਬ ਦੇ ਵੱਲੋਂ ਬਿਆਨ ਦਿੱਤਾ ਗਿਆ, ਕਹਿੰਦੇ ਕੱਲ ਤਖਤੀਆਂ ਪਾ ਕੇ ਬਾਥਰੂਮ ਸਾਫ਼ ਕੀਤੇ ਆ ਗੁਰੂ ਘਰ ਦੇ ਬਾਥਰੂਮ, ਤੇ ਇਹ ਵੀ ਗਲਤ ਹੈਗਾ, ਤਖਤੀਆਂ ਪਾ ਕੇ ਉੱਤੇ ਬਾਣੀ ਲਿਖੀ ਹੋਈ ਹੈ, ਉਸ ਚੀਜ਼ ਨੂੰ ਕਿਵੇਂ ਦੇਖਦੇ ਹੋ?
ਦੇਖੋ, ਇਹ ਤਾਂ ਹੁਣ ਉਹਨਾਂ ਦੀ ਗੱਲ ਉਹਨਾਂ ਨੇ ਦੇਖਣੀ ਹੈ, ਅਸੀਂ ਤਾਂ ਜੋ ਸਾਨੂੰ ਹੁਕਮ ਹੋਇਆ ਉਹ ਕਰਨਾ।
ਜਿਹੜੀ ਅੱਜ sukhbir singh badal ਦੇ ਉੱਤੇ ਗੋਲੀ ਚਲਾਉਣ ਦੀ ਜਿਹੜੀ ਆ ਹੋਈ ਹੈ, ਗੋਲੀ ਜ਼ਰੂਰ ਨਹੀਂ ਲੱਗੀ, ਜ਼ਰੂਰ ਕੋਸ਼ਿਸ਼ ਕੀਤੀ ਗਈ ਹੈਗੀ ਹੈ, ਉਸ ਨੂੰ ਕਿਵੇਂ ਦੇਖਦੇ ਹੋ?
ਬਹੁਤ ਨਿੰਦਣਯੋਗ ਹੈ, ਬਹੁਤ ਮਾੜਾ ਹੈ। ਗੁਰੂ ਘਰ ਦੇ ਵਿੱਚ ਆ ਕੇ ਇਦਾਂ ਦੀ ਗੱਲ ਕਰਨੀ, ਇਦੋਂ ਨਿੰਦਣਯੋਗ ਕੋਈ ਹੋ ਨਹੀਂ ਸਕਦਾ।
ਤਾਂ ਅਕਾਲ ਤਖ਼ਤ ਸਾਹਿਬ ਤੋਂ ਜਥੇਦਾਰਾਂ ਦੇ ਵੱਲੋਂ ਜਿਹੜੀ ਕੱਲ ਸਜ਼ਾ ਜਿਹੜੀ ਆ ਉਹ ਸੁਣਾਈ ਗਈ ਸੀ, ਤਾਂ ਜਿਹਦੇ ਵਿੱਚ ਤਨਖਾਹੀਆ ਅਤੇ ਕੁਝ ਸੇਵਾ ਜਿਹੜੀ ਲਗਾਈ ਗਈ ਸੀ, ਤਾਂ ਅੱਜ ਸੁਰਜੀਤ ਸਿੰਘ ਰੱਖੜਾ ਔਰ ਚੰਦੂ ਮਾਜਰਾ ਪਟਿਆਲਾ ਦੇ ਗੁਰਦੁਆਰਾ ਸਾਹਿਬ ਦੇ ਵਿੱਚ ਬਰਤਨਾਂ ਦੀ ਜਿਹੜੀ ਆ ਉਹ ਸੇਵਾ ਕਰਦੇ ਹੋਏ ਨਜ਼ਰ ਆਏ। ਤਾਂ ਤਸਵੀਰਾਂ ਜਿਹੜੀਆਂ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹੈਗੇ ਆ, ਤਾਂ ਜ਼ਰੂਰ ਜਿਹੜੀ ਹੈਗੀ ਆ ਉਰੇ ਸੇਵਾ 1 ਘੰਟਾ ਜਿਹੜੀ ਆ ਉਹ ਸਰਦਾਰ ਸੁਰਜੀਤ ਸਿੰਘ ਜੀ ਰੱਖੜਾ ਦੇ ਵੱਲੋਂ ਜਿਹੜੀ ਹੈ ਕੀਤੀ ਗਈ ਹੈਗੀ ਹੈ। ਗੱਲਬਾਤ ਕਰਨ ਦੀ ਵੀ ਜਿਹੜੀ ਆ ਉਹਨਾਂ ਦੇ ਨਾਲ ਕੋਸ਼ਿਸ਼ ਕਰਾਂਗੇ ਕਿ ਜਿਹੜੀ ਹੈਗੀ ਆ ਉਹ ਕੱਲ ਸੇਵਾ ਜ਼ਰੂਰ ਜਿਹੜੀ ਲਗਾਈ ਗਈ ਸੀਗੀ ਔਰ ਉਸ ਤੋਂ ਬਾਅਦ ਅੱਜ ਸੁਰਜੀਤ ਸਿੰਘ ਰੱਖੜਾ ਜਿਹੜਾ ਹੈਗਾ ਉਹ ਗੁਰਦੁਆਰਾ ਬਹਾਦਰਗੜ੍ਹ ਦੇ ਵਿੱਚ ਪਹੁੰਚਦੇ ਨੇ ਔਰ ਸੇਵਾ ਜਿਹੜੀ ਉਹਨਾਂ ਦੇ ਵੱਲੋਂ ਕੀਤੀ ਜਾਂਦੀ ਹੈ। ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਆ। ਰੱਖੜਾ ਸਾਹਿਬ, ਕਿਵੇਂ ਦੇਖਦੇ ਹੋ ਜਿਹੜੀ ਅੱਜ ਸੇਵਾ ਲਗਾਈ ਗਈ ਸੀ ਤੁਹਾਡੀ?
ਸੇਵਾ ਕਰ ਰਹੇ ਹਾਂ ਜੀ, ਸੇਵਾ ਲਾਈ ਹੈ, ਸੇਵਾ ਕਰਾਂਗੇ, ਲੰਗਰ 'ਚ ਵੀ ਸੇਵਾ ਕਰਾਂਗੇ, ਭਾਂਡਿਆਂ ਦੀ ਵੀ ਸੇਵਾ ਕਰਾਂਗੇ, ਜੁੱਤਿਆਂ 'ਚ ਵੀ ਸੇਵਾ ਕਰਾਂਗੇ, ਸਾਰੀ ਸੇਵਾ ਪੂਰੀ ਕਰਾਂਗੇ।
ਰੱਖੜਾ ਸਾਹਿਬ, ਕਿਸ ਤਰ੍ਹਾਂ ਦੇਖਦੇ ਹੋ ਕਿ ਮਨ ਹੌਲਾ ਹੁੰਦਾ ਹੁਣ ਜਿਵੇਂ ਜਿਸ ਤਰੀਕੇ ਦੀ ਸੇਵਾ ਕਰ ਰਹੇ ਹੈਗੇ ਆਪਾਂ?
ਇਹਦੇ 'ਚ ਕਹਿਣ ਵਾਲੀ ਗੱਲ ਹੀ ਨਹੀਂ ਹੁੰਦੀ ਜੀ। ਗੁਰੂ ਘਰ ਦੇ ਵਿੱਚ ਸੇਵਾ ਕਰਨੀ, ਗੁਰੂ ਘਰ ਦੇ ਵਿੱਚ ਤਾਂ ਆ ਕੇ ਤੁਸੀਂ ਆਪਣੇ ਆਪ ਹੀ ਗੁਰੂ ਬਖਸ਼ਿਸ਼ ਕਰਦਾ, ਸੱਚੇ ਪਾਤਸ਼ਾਹ ਬਖਸ਼ਿਸ਼ ਕਰਦਾ।
ਰੱਖੜਾ ਸਾਹਿਬ, ਲੋਕਾਂ ਦਾ ਬਹੁਤ ਸਾਰਾ ਕਿ ਸੇਵਾ ਜਿਹੜੀ ਹੈ ਇਹ ਘੱਟ ਲਾਈ ਗਈ ਹੈਗੀ ਆ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਦੇਖੋ, ਸੇਵਾ ਘੱਟ ਹੋਵੇ, ਸੇਵਾ ਵੱਧ ਹੋਵੇ, ਸੇਵਾ ਤਾਂ ਸੇਵਾ ਹੁੰਦੀ ਹੈ। ਦੇਖੋ, ਇਹ ਆਪਾਂ ਕਿੰਤੂ ਪ੍ਰੰਤੂ ਕਰੀਏ, ਉਹ ਸੰਸਥਾ ਤੇ ਕਰੀਏ ਜਿਹੜੀ ਸਾਡੀ ਸਿੱਖਾਂ ਦੀ ਸਭ ਤੋਂ ਸੁਪਰੀਮ ਤਾਕਤ ਹੈ, ਪਾਵਰ ਹੈ, ਉੱਥੇ ਆਪਾਂ ਕਿੰਤੂ ਪ੍ਰੰਤੂ ਕਰੀਏ, ਉਹ ਮੇਰੇ ਖਿਆਲ ਵਧੀਆ ਗੱਲ ਨਹੀਂ।
ਅੱਛਾ, ਇੱਕ ਵਲਟੋਹਾ ਸਾਹਿਬ ਦੇ ਵੱਲੋਂ ਬਿਆਨ ਦਿੱਤਾ ਗਿਆ, ਕਹਿੰਦੇ ਕੱਲ ਤਖਤੀਆਂ ਪਾ ਕੇ ਬਾਥਰੂਮ ਸਾਫ਼ ਕੀਤੇ ਆ ਗੁਰੂ ਘਰ ਦੇ ਬਾਥਰੂਮ, ਤੇ ਇਹ ਵੀ ਗਲਤ ਹੈਗਾ, ਤਖਤੀਆਂ ਪਾ ਕੇ ਉੱਤੇ ਬਾਣੀ ਲਿਖੀ ਹੋਈ ਹੈ, ਉਸ ਚੀਜ਼ ਨੂੰ ਕਿਵੇਂ ਦੇਖਦੇ ਹੋ?
ਦੇਖੋ, ਇਹ ਤਾਂ ਹੁਣ ਉਹਨਾਂ ਦੀ ਗੱਲ ਉਹਨਾਂ ਨੇ ਦੇਖਣੀ ਹੈ, ਅਸੀਂ ਤਾਂ ਜੋ ਸਾਨੂੰ ਹੁਕਮ ਹੋਇਆ ਉਹ ਕਰਨਾ ਹੈ। ਸਾਨੂੰ ਤਾਂ ਉਹਨਾਂ ਨੇ ਤਖਤੀਆਂ ਵੀ ਨਹੀਂ ਪਾਈਆਂ ਹੁਣ, ਸਾਡੀ ਤਾਂ ਉਹਨਾਂ ਨੂੰ ਤਨਖਾਹ ਲਾਈ ਹੈ, ਸਾਨੂੰ ਸੇਵਾ ਲਾਈ ਹੈ, ਸੋ ਅਸੀਂ ਸੇਵਾ ਨਿਭਾ ਰਹੇ ਹਾਂ।
ਜਿਹੜੀ ਅੱਜ sukhbir singh badal ਦੇ ਉੱਤੇ ਗੋਲੀ ਚਲਾਉਣ ਦੀ ਜਿਹੜੀ ਆ ਹੋਈ ਹੈ, ਗੋਲੀ ਜ਼ਰੂਰ ਨਹੀਂ ਲੱਗੀ, ਜ਼ਰੂਰ ਕੋਸ਼ਿਸ਼ ਕੀਤੀ ਗਈ ਹੈਗੀ ਹੈ, ਉਸ ਨੂੰ ਕਿਵੇਂ ਦੇਖਦੇ ਹੋ?
ਬਹੁਤ ਨਿੰਦਣਯੋਗ ਹੈ, ਬਹੁਤ ਮਾੜਾ ਹੈ। ਗੁਰੂ ਘਰ ਦੇ ਵਿੱਚ ਆ ਕੇ ਇਦਾਂ ਦੀ ਗੱਲ ਕਰਨੀ, ਇਦੋਂ ਨਿੰਦਣਯੋਗ ਕੋਈ ਹੋ ਨਹੀਂ ਸਕਦਾ। ਜਿੰਨਾ ਨਿੰਦੀ ਉਨੀ ਥੋੜ੍ਹੀ ਹੈ ਜੀ। ਧੰਨਵਾਦ।
ਤਾਂ ਬਿਲਕੁਲ ਇਹ ਸਨ ਸਾਡੇ ਨਾਲ ਸੁਰਜੀਤ ਸਿੰਘ ਰੱਖੜਾ, ਜਿਨ੍ਹਾਂ ਦੇ ਵੱਲੋਂ ਜਿਹੜੀ ਹੈ ਉਹ ਸੇਵਾ ਕੀਤੀ ਗਈ ਹੈ ਬਰਤਨਾਂ ਦੀ, ਔਰ ਇਸ ਤੋਂ ਬਾਅਦ ਉਹਨਾਂ ਨੇ sukhbir singh badal ਦੇ ਉੱਤੇ ਜਿਹੜੀ ਅੱਜ ਗੋਲੀ ਚਲਾਉਣ ਦੀ ਜਿਹੜੀ ਹੋਈ ਸੀ ਗੱਲ, ਤਾਂ ਉਸ ਦੇ ਉੱਤੇ ਵੀ ਸਖਤ ਜਿਹੜੀ ਆ ਉਹ ਨਿੰਦਾ ਕੀਤੀ ਗਈ ਹੈ। ਔਰ ਵਲਟੋਹਾ ਦੇ ਬਿਆਨ ਦੇ ਉੱਤੇ ਵੀ ਉਹਨਾਂ ਨੇ ਕਿਹਾ ਕਿ ਜੋ ਸਾਡੇ ਜਥੇਦਾਰਾਂ ਦੇ ਵੱਲੋਂ ਜੋ ਸਾਡੀ ਡਿਊਟੀ ਲਗਾਈ ਗਈ ਹੈ, ਜੋ ਸੇਵਾ ਲਗਾਈ ਗਈ ਹੈ, ਅਸੀਂ ਉਹ ਆਪਣੀ ਤਨਦੇਹੀ ਦੇ ਨਾਲ ਨਿਭਾਉਂਦੇ ਹੋਏ ਨਜ਼ਰ ਆ ਰਹੇ ਹਾਂ। ਬਾਕੀ ਹੋਰ ਅਪਡੇਟਸ ਲਈ ਬਣੇ ਰਹੋ Hamdard TV ਨਾਲ। ਕੈਮਰਾ ਪਰਸਨ ਰਾਜੀਵ ਦੇ ਨਾਲ ਰਣਦੀਪ ਸਿੰਘ, ਪਟਿਆਲਾ।